ਹਾਂ, ਲਾਈਵ ਹੈਗਾ ਜੀ। ਓਕੇ, ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Punjabi World Wide TV ਦੇ ਨਾਲ ਤੇ ਮੈਂ pardeepbains। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਬੰਗਾ ਰੋਡ ਗੜਸ਼ੰਕਰ ਦੀਆਂ। ਦੇਖ ਸਕਦੇ ਹੋ ਬਹੁਤ ਵੱਡਾ ਫਰਕ ਨਜ਼ਰ ਆ ਰਿਹਾ ਕਿ ਸਿੱਧੂ ਬੱਸ ਜਿਹੜੀ ਹੈ, ਇੱਕ ਪ੍ਰਾਈਵੇਟ ਨਿੱਜੀ ਬੱਸ ਜਿਹੜੀ ਆ, ਉਹ ਆਪਣੇ ਬੱਸ ਸਟਾਪ ਤੇ ਖੜਨ ਲਈ ਤਿਆਰ ਹੁੰਦੀ ਆ, ਤਾਂ ਉਸ ਵੇਲੇ ਇੱਕ ਟਿੱਪਰ ਜਿਹੜਾ ਆਉਂਦਾ ਦਿਨ ਰਾਤ।
ਉਹ ਖੜਾ ਸੀਗਾ,
ਇੱਥੇ ਲੋਕ ਆਮ ਲੋਕਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਾਂਗੇ। ਭਾਜੀ, ਮਾੜਾ ਜਿਹਾ ਦੱਸੋ ਕੀ ਹੋਇਆ ਕੀ ਹੈ?
ਇੱਥੇ ਖੜਾ ਸੀਗਾ ਟਿੱਪਰ।
ਅੱਛਾ, ਹੂੰ
ਇਹ ਟੀਕਾ ਲਾਇਆ, ਟੀਕਾ ਲਾ ਕੇ ਭੈਣ ਤੇ ਸਿੱਧੀ ਗੱਡੀ ਠੋਕਤੀ ਵਿੱਚ ਜਾ ਕੇ ਤੇਜ਼ ਕਰਕੇ।
ਹੂੰ
ਉਹ ਬੁੜੀਆਂ ਬਚ ਗਈਆਂ ਇੱਥੇ ਭੈਣ ਚੋਂ।
ਹੂੰ ਤੁਸੀਂ ਗਾਲ ਨਾ ਕੱਢੋ, ਗੱਲ ਆਰਾਮ ਨਾਲ ਕਰੋ ਵੀ ਹੋਇਆ ਕੀ ਆ।
ਨੇ ਇਹ ਟਿੱਪਰ ਇਹਦਾ ਟੀਕਾ ਲਾ ਕੇ ਪਿੱਛੇ ਟਿੱਪਰ ਖੜਾ ਸੀਗਾ, ਇਹਦਾ ਵੀ ਟਿੱਪਰ ਖੜਾ ਸੀਗਾ।
ਹੂੰ ਹੁਣ ਕਿੱਥੇ ਗਿਆ ਇਹ? ਭੱਜ ਗਿਆ?
ਉਹ ਵਿੱਚ ਬੈਠਾ, ਉਹ ਦੇਖੋ ਵਿੱਚ ਬੈਠਾ।
ਵਿੱਚ ਹੀ ਆਈ।
ਲਓ ਗੱਲ। ਹਾਂਜੀ ਬਾਈ ਜੀ, ਕਿਵੇਂ ਹੋ? ਇਹ ਕਿਵੇਂ ਵੱਜਿਆ, ਕਿਵੇਂ ਹੋਇਆ ਹਾਦਸਾ ਇਹ?
ਹਾਂਜੀ ਭਾਈ, ਇੱਧਰ ਮੋਟਰਸਾਈਕਲ
ਥੋੜਾ ਥੱਲੇ ਆ, ਇੱਧਰਲੇ ਪਾਸੇ ਆ ਯਾਰ, ਮੈਂ ਤੇਰੇ ਵਾਲੇ ਪਾਸੇ ਆਉਣਾ, ਤੇਰੇ ਵਾਲੇ ਪਾਸੇ ਆਉਣਾ ਮੈਂ।
ਥੱਲੇ ਨਹੀਂ ਆਉਣਾ, ਇਹ ਥੱਲੇ ਆਉਣਾ, ਭੱਜਣ ਨੂੰ ਕਰਦਾ ਇਹ।
ਹਾਂ, ਨਹੀਂ ਭੱਜਣ ਨਹੀਂ ਦਿੰਦੇ। ਜੇ ਕਿਸੇ ਦੀ ਗਲਤੀ ਕਸੂਰ ਆ ਮੱਥੇ ਲਾਵਾਂਗੇ। ਹਾਲਾਂਕਿ ਪੁਲਿਸ ਵੀ ਪਹੁੰਚ ਚੁੱਕੀ ਹੈ ਮੌਕੇ ਦੇ ਉੱਤੇ, ਟ੍ਰੈਫਿਕ ਪੁਲਿਸ ਵੀ ਪਹੁੰਚ ਚੁੱਕੀ। ਬਿੱਲੇ ਬਾਈ, ਕੀ ਲੱਗਦਾ ਤੁਹਾਨੂੰ ਇਹ? ਇਹਨੂੰ ਪਹਿਲਾਂ ਥੱਲੇ ਤਾਂ ਮਾੜਾ ਜਿਹਾ ਲਾਓ, ਗੱਲਬਾਤ ਤਾਂ ਕਰੀਏ ਇਹਦੇ ਨਾਲ। ਆਹ ਦੇਖ ਸਕਦੇ ਹੋ ਕਿੰਨੀ ਭਿਆਨਕ ਟੱਕਰ ਇਹਨੇ ਮਾਰੀ। ਔਰ ਆ ਜਾ ਬਾਈ ਯਾਰ, ਆਓ ਥੱਲੇ ਆ ਜਾ, ਆ ਜਾਓ, ਆ ਜਾਓ।
ਆਇਆ ਆਇਆ ਮੇਰਾ ਭਰਾ ਆਇਆ।
ਕੋਈ ਨੀ, ਕੋਈ ਆਇਆ। ਟਿੱਪਰਾਂ ਦਾ ਕਹਿਰ ਇਹ ਪਹਿਲੀ ਵਾਰ ਨਹੀਂ ਹੋਇਆ, ਇਹ ਬਹੁਤ ਅੱਗੇ ਵੀ ਬਹੁਤ ਐਕਸੀਡੈਂਟ ਤੇ ਐਕਸੀਡੈਂਟ ਹੁੰਦੇ ਆ, ਇਹ ਕੋਈ ਪਹਿਲੀ ਵਾਰ ਨਹੀਂ ਹੋਇਆ। ਤੁਸੀਂ ਦੇਖ ਸਕਦੇ ਹੋ ਬੱਸ ਆਪਣੀ ਸਾਈਡ ਤੇ ਦਿੱਤੀ ਹੈਗੀ ਹੈ, ਬੱਸ ਆਪਣੀ ਸਾਈਡ ਤੇ ਆ। ਹਾਂਜੀ, ਆ ਜਾਓ ਥੱਲੇ। ਹਾਂਜੀ ਹਾਂਜੀ, ਬਹੁਤ ਨੁਕਸਾਨ ਹੋਇਆ ਬੱਸ ਦਾ ਵੀ, ਸਵਾਰੀਆਂ ਬਚ ਗਈਆਂ। ਬਾਈ ਜੀ ਇੱਥੇ ਖੜ ਜਾਓ ਜਰਾ, ਇਹ ਕਿਵੇਂ ਵੱਜਿਆ?
ਹਾਂਜੀ ਭਾਈ, ਉਧਰ ਮੋਟਰਸਾਈਕਲ ਆ ਗਿਆ, ਉਹਦੇ ਕਰਕੇ।
ਦੇਖ ਉਹ ਤਾਂ ਸਥਾਨਕ ਲੋਕ ਇਹ ਕਹਿ ਰਹੇ ਆ ਤੁਸੀਂ ਉੱਥੋਂ ਨਿਕਲੇ ਟੀਕਾ ਲਾ ਕੇ।
ਝੋਕ ਲੱਗ ਨਹੀਂ, ਟੀਕਾ ਟੂਕਾ ਨਹੀਂ ਲਾਇਆ, ਅੱਖ ਝੋਕ ਲੱਗ ਗਈ ਹੈ ਮੁੰਡੇ ਨੂੰ।
ਹਾਂਜੀ, ਝੋਕ ਕਿੱਦਾਂ ਲੱਗ ਗਈ?
ਅਣੀਦਾ ਦਾ ਜੀ ਝੋਕ ਲੱਗ।
ਫਿਰ ਨਾ ਚਲਾਓ, ਰੈਸਟ ਕਰ ਲਓ। ਕੌਣ ਕਹਿ ਰਿਹਾ ਤੁਹਾਨੂੰ ਚਲਾਉਣ ਨੂੰ? ਪਹਿਲੀ ਗੱਲ ਤੁਹਾਨੂੰ ਪ੍ਰਸ਼ਾਸਨ ਨੇ ਇੰਨੀ ਵਾਰੀ ਟਾਈਮ ਦਿੱਤਾ ਵੀ ਇੰਨੇ ਤੋਂ ਟਾਈਮ ਤੇ ਐਂਟਰੀ ਤੁਹਾਡੀ ਹੈ ਨਹੀਂ, ਤੁਸੀਂ ਫੇਰ ਧੱਕਾ ਕਰਦੇ ਹੋ। ਹੁਣ ਆ ਗਲਤੀ ਮੰਨਦੇ ਹੋ, ਤੁਹਾਡੇ ਤੋਂ ਗਲਤੀ ਹੋਈ ਆ? ਹੈਂ, ਜੇ ਬੰਦੇ ਮਰ ਜਾਂਦੇ ਫਿਰ ਬੱਸ ਦਾ ਨੁਕਸਾਨ ਹੋਇਆ ਇੰਨਾ ਕਿ ਇਹਦਾ ਕੌਣ ਭਰਪਾਈ ਕਰੂਗਾ ਇਹ?
ਹਾਂਜੀ, ਗਲਤੀ ਇਹ ਤਾਂ ਕਰਨੀ ਪੈਣੀ ਹੈ, ਇਹ ਤਾਂ ਕਰਨੀ ਪੈਣੀ ਹੈ।
ਹਾਂਜੀ, ਤੁਹਾਡੇ ਮਾਲਕ ਕਿੱਥੇ ਦੇ ਨੇ?
ਇਹ ਕਾਨਪੁਰ ਕੋਈ
ਕਾਨਪੁਰ ਖੂਹੀ ਦੇ। ਕੀ ਲੈ ਕੇ ਜਾ ਰਹੇ ਸੀ ਤੁਸੀਂ? ਖਾਲੀ ਸੀ ਕਿ ਭਰਿਆ ਸੀ?
ਖਾਲੀ ਕਰਕੇ ਆਏ।
ਅੱਛਾ, ਜੇ ਤੁਸੀਂ ਅਣੀਂਦੇ ਸੀ ਤੁਸੀਂ ਡਰਾਈਵਰ ਬਦਲ ਦਿਓ, ਆਪਸ਼ਨ ਹੁੰਦੀਆਂ, ਤੁਸੀਂ ਰੈਸਟ ਕਰੋ।
ਹਾਂਜੀ
ਕਿਉਂ ਲੋਕਾਂ ਦੀ ਜਾਨ ਨਾਲ ਖੇਲਣ ਲੱਗੇ ਹੋ? ਇਹ ਟਿੱਪਰ ਨਹੀਂ ਆ, ਇਹ ਚੱਲਦੀ ਫਿਰਦੀ ਮੌਤ ਲੈ ਕੇ ਘੁੰਮ ਰਹੇ ਤੁਸੀਂ।
ਇਹ ਟੀਕਾ ਲਾਇਆ ਹੁਣ
ਤੁਹਾਡੀਆਂ ਕਹੋ, ਦੇਖੋ ਬੰਦਾ ਦੱਸ ਰਿਹਾ,
ਭਾਈ, ਟੀਕਾ
ਟੀਕਾ ਲਾਇਆ ਉੱਥੇ,
ਟੀਕਾ ਲਾਇਆ ਬਾਈ, ਅਸੀਂ
10 20।
ਆਹ ਦੇਖੋ ਸਥਾਨਕ ਲੋਕ ਦੱਸ ਰਹੇ ਤੁਹਾਨੂੰ।
ਆ ਕੇ ਖੜੀ ਆ ਬੱਸ ਮੇਰੀ ਆ, ਮੈਂ
ਹਾਂਜੀ,
ਉਹ ਟੀਕਾ ਲਾਇਆ ਉੱਥੇ,
ਖੁਦ ਦੇਖਿਆ। ਹਾਂਜੀ, ਬੱਸ ਮੇਰੀ ਆ।
ਤੁਹਾਡੀ ਬੱਸ ਹੈ? ਹਾਂਜੀ, ਤੁਸੀਂ ਚਲਾ ਰਹੇ ਸੀ ਜਾਂ ਲੈ ਕੇ?
ਇਹ ਮੈਂ ਚਲਾ ਰਿਹਾ, ਮੈਂ ਸੀਟ ਤੇ ਬੈਠਾ ਸੀਗਾ।
ਹਾਂਜੀ
ਅਸੀਂ ਆਪਣੀ ਬੱਸ ਆ ਕੇ ਸਾਈਡ ਤੇ ਰੋਕੀ ਆ।
ਇਹ ਟੀਕਾ ਲਾ ਰਿਹਾ ਅੰਦਰ ਬੈਠ,
ਹਾਂਜੀ,
ਇਹ ਬੰਦਾ ਪਰਲੀ ਸਾਈਡ ਗੱਡੀ ਲਾ ਕੇ ਬੈਠਾ ਸੀਗਾ, ਉੱਥੇ ਟੀਕਾ ਲਾਇਆ ਨਹੀਂ ਔਰ ਗੱਡੀ ਦੀ ਬੇਕਾਬੂ ਹੋ ਕੇ ਸਿੱਧੀ ਬੱਸ 'ਚ ਵੱਜੀ ਆ ਕੇ ਮੇਰੀ।
ਟੀਕਾ ਲਾ ਰਿਹਾ ਇਹਦਾ।
ਤੁਹਾਡੀ ਸਵਾਰੀਆਂ ਕਿੰਨੀਆਂ ਬੈਠੀਆਂ ਸੀ?
ਸਵਾਰੀਆਂ ਹੈ ਨਹੀਂ ਸੀਗੀਆਂ ਹਾਲੇ ਜੀ,
ਹਾਂ,
ਅੱਛਾ, ਕੰਡਕਟਰ
ਅਜੇ ਆਪਾਂ ਆਏ ਆ, 2 ਮਿੰਟ ਹੋਏ ਆਏ ਨੂੰ।
2-3 ਮਿੰਟਾਂ ਰੁਕੇ ਆ ਅਸੀਂ ਜੀ।
ਸਾਹਿਬ, ਇਹ ਜਦੋਂ ਵੱਜਿਆ ਮਤਲਬ ਉਸ ਟਾਈਮ ਕੀ ਹਾਲਾਤ ਸੀ?
ਆਪਾਂ ਕਨੈਕਟਰ ਅਸੀਂ ਮੂਹਰੇ ਬੈਠੇ ਹੋਏ ਸੀਗੇ, ਗੱਡੀ ਦੀ ਸਟਾਰਟ ਕੀਤੀ ਹੋਈ ਸੀ, ਇਹਨੇ ਗੀਅਰ ਪਾ ਰਿਹਾ ਸੀ ਕਾਫੀ ਟਾਈਮ ਤੋਂ, ਅਸੀਂ ਦੇਖ ਰਹੇ ਕਰੀ ਕੀ ਜਾਂਦਾ।
ਹਾਂ,
ਸਾਨੂੰ ਇਹ ਨਹੀਂ ਪਤਾ ਸਾਡੇ ਨੂੰ ਗੱਡੀ ਸਿੱਧੀ ਲੈਣੀ।
ਤੁਹਾਡੇ ਕਹਿਣ ਦਾ ਮਤਲਬ ਕਿ ਇਹ ਨਸ਼ੇ ਦੀ ਹਾਲਤ 'ਚ ਆ।
ਨਜ਼ਰ ਅਸੀਂ ਆਪ ਕੱਢਿਆ ਸਟੀਅਰਿੰਗ ਦੇ ਵਿੱਚੋਂ ਸੁੱਤਾ।
ਖੁਦ ਸੁੱਤਾ ਪਿਆ ਸੀ ਸੀਟ ਤੇ, ਮੈਂ
ਤੇ ਤੁਸੀਂ ਕੱਢਿਆ ਆਪ ਹੈ
ਅਸੀਂ ਆਪ ਕੱਢਿਆ।
ਖੁਦ ਕੱਢਿਆ, ਸੀਟ ਤੇ ਸੁੱਤਾ ਪਿਆ ਸੀਗਾ ਜੀ,
ਬਾਈ। ਹੁਣ ਤਾਂ ਤੂੰ ਕਹਿ ਸਕਦਾ, ਤੈਨੂੰ ਲਾਇਸੈਂਸ ਕਿਹਨੇ ਦਿੱਤਾ? ਤੇਰਾ ਲਾਇਸੈਂਸ ਕਿੱਥੇ ਆ?
ਸੀਟ ਤੇ ਸੁੱਤਾ ਪਿਆ ਸੀਗਾ ਇਹ
ਲਾਇਸੈਂਸ ਤਾਂ
ਤੇਰਾ ਲਾਇਸੈਂਸ ਕਿੱਥੇ ਆ? ਲਾਇਸੈਂਸ ਵੀ ਹੈ ਨਹੀਂ ਤੇਰੇ ਕੋਲ।
ਨਹੀਂ,
ਕਮਾਲ ਦੀ ਗੱਲ ਆ। ਗੱਡੀ ਚ ਆ ਕਿ ਤੇਰੇ ਕੋਲ ਜੇਬ 'ਚ?
ਭਾਈ, ਸੀਟ ਤੇ ਸੁੱਤੇ ਪਏ ਨੂੰ ਚੱਕਿਆ
ਨਹੀਂ ਕੋਲ ਨਹੀਂ।
ਕੋਲ ਹੈ ਨਹੀਂ।
ਇਹਨੂੰ ਮੈਂ।
ਮੈਂ ਟ੍ਰੈਫਿਕ ਪੁਲਿਸ ਨੂੰ ਇੱਥੇ ਬੇਨਤੀ ਕਰੂੰਗਾ, ਬੁਲਾ ਕੇ ਲੈ ਕੇ ਆਓ ਜਰਾ।
ਹੈਲੋ ਭਾਜੀ, ਆਇਓ।
ਟ੍ਰੈਫਿਕ ਪੁਲਿਸ ਨੂੰ ਬੁਲਾਓ ਜਰਾ। ਤੁਸੀਂ ਦੇਖ ਸਕਦੇ ਹੋ ਕਿੰਨੀ ਗੈਰ ਜ਼ਿੰਮੇਵਾਰੀ ਨਾਲ ਤੂੰ ਯਾਰ ਇਹ ਚੀਜ਼ਾਂ ਕਰ ਰਹੇ ਹੋ ਤੁਸੀਂ, ਹੈ?
ਭਾਈ।
ਲੋਕਾਂ ਦੀ ਜਾਨ ਨਾਲ ਖੇਡਦੇ ਹੋ। ਤੇਰਾ ਨਸ਼ਾ ਨਹੀਂ ਪੂਰਾ ਹੋਇਆ, ਤੂੰ ਜੇ ਟੀਕਾ ਤੇਰਾ ਨਹੀਂ ਤੇਰਾ ਪੂਰਾ ਹੋਇਆ ਸੀ, ਲਾ ਕੇ ਸੌ ਜਾਂਦਾ। ਪਹਿਲੀ ਗੱਲ ਤਾਂ ਅਸੀਂ ਕਹਿੰਦੇ ਕਿ ਨਸ਼ੇ ਨਾ ਕਰੋ, ਪਰ ਜੇ ਨਸ਼ੇ ਕਰਦੇ ਹੋ ਤਾਂ ਆਹ ਕੰਮ ਨਾ ਕਰੋ।
ਤੁਸੀਂ ਤਾਂ ਨਾਲ
ਇੱਕ ਮਿੰਟ।
ਕੱਲਾ ਹੀ ਸੀ।
ਕੱਲਾ ਹੀ ਸੀ ਯਾਰ।
ਨਹੀਂ, ਉਹ ਮੈਂ ਕਿਹਾ ਭਾਜੀ ਸਾਡਾ
ਨਹੀਂ, ਕੱਲਾ ਹੀ ਸੀ, ਕੱਲਾ ਹੀ।
ਮੌਕੇ ਤੇ ਟ੍ਰੈਫਿਕ ਪੁਲਿਸ ਦੇਖ ਸਕਦੇ ਹੋ, ਇਹ ਬੰਦੇ ਕੋਲ ਲਾਇਸੈਂਸ ਵੀ ਹੈ ਨਹੀਂ ਜੀ। ਮੌਕੇ ਤੇ ਲਾਇਸੈਂਸ ਹੈ ਨਹੀਂਗਾ। ਕੀ ਕਹਿਣਾ ਚਾਹੁੰਦੇ ਹੋ?
ਦੱਸੋ ਜੀ।
ਲਾਇਸੈਂਸ ਕਿੱਥੇ ਤੁਹਾਡਾ?
ਹਾਂਜੀ, ਲਾਇਸੈਂਸ ਸਰ ਪਿੰਡ ਉੱਧਰ ਦਫ਼ਤਰ ਹੀ ਹੈ ਜੀ।
ਕਿੱਥੇ ਨੇ ਲਾਇਸੈਂਸ ਤੁਹਾਡਾ?
ਦਫ਼ਤਰ ਆ ਹੈ।
ਜਮ੍ਹਾਂ ਕੀਤਾ ਵਾ?
ਹਾਂਜੀ।
ਕੋਈ ਫੋਟੋ ਕਾਪੀ ਕੋਲ ਰੱਖੀ ਵੀ ਮੋਬਾਈਲ 'ਚ?
ਨਹੀਂ ਸਰ, ਮੋਬਾਈਲ ਛੋਟਾ ਨਹੀਂ ਤਾਂ ਫੋਟੋ ਕਾਪੀ ਦਾ।
ਆਹ ਫੋਨ ਇਹਦਾ ਜੀ,
ਚੱਲ ਮਾਲਕ ਨੂੰ ਸੱਦੋ,
ਕੋਈ ਨਹੀਂ, ਤੁਸੀਂ ਇਹ ਪੁਲਿਸ ਦੇ ਸਪੁਰਦ ਕਰ ਦੇ। ਕੋਈ ਨਹੀਂ, ਕੋਈ ਨਹੀਂ, ਲਓ ਤੁਸੀਂ ਇਹਦਾ ਸਮਾਨ ਲਓ। ਉਹ ਬਿਨਾਂ ਲਾਇਸੈਂਸ ਤੋਂ ਘੁੰਮ ਰਿਹਾ ਔਰ ਐਡਾ ਵੱਡਾ ਇਹ ਲੋਹੇ ਦਾ ਟਿੱਪਰ ਲੈ ਕੇ ਘੁੰਮ ਰਿਹਾ ਔਰ ਕਿਸੇ ਨੂੰ ਵੀ ਮਾਰ ਦੇਵੇ, ਕੋਈ ਜ਼ਿੰਮੇਵਾਰ ਹੈ ਇਸ ਚੀਜ਼ ਦਾ?
ਆਹ ਪੇਪਰ ਸੀਗਾ ਤੇ
ਕਿੰਨੇ ਲੋਕ ਇੱਥੇ ਪਰੇਸ਼ਾਨ ਨੇ, ਕਿੰਨੀ ਕਿੰਨੀ ਕਿੰਨੀ
ਗੱਡੀ ਕਿਹਨਾਂ ਦੀ ਹੈ?
ਹਾਂਜੀ,
ਕਿਹਦੀ ਗੱਡੀ ਹੈ?
ਜਨਤਾ ਤੇ ਦੇਖ ਸਕਦੇ ਖੜੀ।
ਪਲਾਂਟੇ ਦੀ ਹੈ,
ਮਾਲਕ ਨੂੰ ਸੱਦੋ,
ਹੈਂ?
ਪਲਾਂਟੇ ਦੀ।
ਕੌਣ ਨੇ ਮਾਲਕ, ਕੌਣ ਨੇ ਇਹਦੇ?
ਮਾਲਕ ਸੱਦੋ
ਰਾਜਵੀਰ ਨੇ ਜੀ।
ਮਾਲਕ ਨੂੰ ਫੋਨ ਕਰ, ਕਰ ਫੋਨ।
ਕਰ।
ਇਹਦਾ ਭਾਜੀ ਪਹਿਲਾਂ ਤਾਂ ਮੈਡੀਕਲ ਕਰਾਓ ਇਹਨੂੰ, ਇਹਦਾ ਟੈਸਟ ਕਰਾਓ ਪੂਰਾ ਕਿ ਇਹਨੇ ਨਸ਼ਾ ਖਾਧਾ ਆ ਜਾਂ ਇਹਨੇ ਟੀਕਾ ਲਾਇਆ, ਚਿੱਟਾ ਲਾਇਆ, ਕੀ ਲਾਇਆ।
ਹਾਂ
ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਇਹਨਾਂ ਨੇ ਦੁਨੀਆ ਮਾਰਨੀ ਲਈ ਉਹ ਆ। ਫਿਰ ਇਹ ਉੱਪਰੋਂ ਆਕੜਦੇ ਨੇ। ਇਹ ਬੰਦਾ ਗੱਡੀ ਚੋਂ ਨਿਕਲ ਨਹੀਂ ਸੀ ਰਿਹਾ।
ਸੀਟ ਤੋਂ ਸੁੱਤਾ ਪਿਆ ਚੱਕਿਆ ਜੀ ਮੈਂ, ਸੀਟ ਤੇ ਸੁੱਤਾ ਪਿਆ ਸੀਗਾ, ਸੁੱਤੇ ਪਏ ਨੂੰ ਘੜੀਸ ਕੇ ਕੱਢਿਆ ਬਾਹਰ ਇਹਨੂੰ ਮੈਂ।
ਸੁੱਤਾ ਪਿਆ
ਆ ਜਾ।
ਇੱਥੇ ਸੀਟ ਤੇ ਬੈਠਾ, ਮੈਂ ਸਿੱਧੀ ਗੱਡੀ ਲਾ ਕੇ ਮੇਰੇ ਵਿੱਚ ਮਾਰੀ ਆ।
ਉਹ ਕਹਿੰਦਾ ਮੋਟਰਸਾਈਕਲ ਆ ਗਿਆ ਦੂਜੇ ਪਾਸੇ।
ਕੁਛ ਨਹੀਂ ਆਇਆ ਜੀ ਇਹਦੇ ਮੂਹਰੇ, ਕੁਛ ਨਹੀਂ ਆਇਆ ਇਹਦੇ ਮੂਹਰੇ।
ਸੋ ਹੁਣ ਦੇਖਦੇ ਜੀ ਪੁਲਿਸ ਆਪਣੀ ਕਾਰਵਾਈ ਕੀ ਕਰਦੀ ਹੈ। ਫਿਲਹਾਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਕਿ ਵੱਡੀ ਗਿਣਤੀ 'ਚ ਲੋਕ ਇੱਥੇ।
ਆਹ ਦੇਖੋ ਸਰੰਜ ਪਈ ਆ, ਆਹ ਦੇਖੋ,
ਆਹ ਦੇਖੋ ਸਰੰਜ ਭਾਜੀ,
ਆਹ ਲਓ, ਤੁਸੀਂ ਦੇਖ ਸਕਦੇ ਹੋ
ਆਹ ਦੇਖੋ, ਆਹ ਦੇਖੋ
ਆਹ ਦੇਖੋ।
ਆਹ ਮੌਕੇ ਤੇ ਆਹ ਸਰੰਜ ਵੀ
ਸਰੰਜ ਪਈ ਆ। ਇਹ ਤੂੰ ਹੀ ਸਿੱਟੀ ਆ ਲਿਆਉਣੀ।
ਇੱਕ ਮਿੰਟ, ਇੱਕ ਮਿੰਟ, ਇਹਨੂੰ ਚੁੱਕ ਭਾਈ, ਕਹਿੰਦਾ ਚੱਕ ਲੈਂਦੇ ਮੈਂ ਫਿੰਗਰ ਭਰਾ ਜਾਣੇ ਆ ਤੇ ਇੱਥੇ ਕਿਹੜੀ ਗੱਲ ਆ? ਸਾਲੇ ਲੋਕ ਮਾਰਨੇ ਤੁਸੀਂ ਭੈਣ ਤੁਹਾਡੀ ਪਹਿਲਾਂ ਸਾਰੇ।
ਆਪ ਜਾ, ਆਪ ਜਾ, ਆਪ ਜਾ।
ਤੁਸੀਂ ਦੇਖ ਸਕਦੇ ਹੋ ਲੋਕ ਗੁੱਸੇ 'ਚ ਨੇ, ਗਾਲੀ ਗਲੋਚ ਵੀ ਹੋ ਰਿਹਾ। ਹਾਲਾਂਕਿ ਅਸੀਂ ਨਹੀਂ ਕਹਿੰਦੇ ਕਿ ਤੁਸੀਂ ਇਹ ਭੱਦੀ ਸ਼ਬਦਾਵਲੀ ਵਰਤੋ, ਪਰ ਤੁਸੀਂ ਦੇਖ ਸਕਦੇ ਹੋ।
ਇਹ ਪੁੱਛੋ ਲਿਆਂਦਾ ਕਿੱਥੋਂ ਆ? ਇਹ ਪੁੱਛੋ ਲਿਆਂਦਾ ਕਿੱਥੋਂ ਆ? ਲਿਆਂਦਾ ਕਿੱਥੋਂ, ਇਹ ਪੁੱਛੋ।
ਉਹ ਭਾਈ, ਉਹ ਆ ਜਾਣਾ ਥਾਣੇ ਦੇ ਬੰਦੇ, ਆਈਓ ਆ ਰਿਹਾ ਥਾਣੇ।
ਸਵਾਰੀ ਨਹੀਂ ਬੈਠੀ
ਇੱਕ ਮਿੰਟ ਜੀ, ਇੱਕ ਮਿੰਟ।
ਉਹਨੂੰ ਭੈਣ ਚੋ ਅਕਲ ਆਈ ਨਹੀਂ ਅੱਜ ਤੱਕ, ਉੱਥੇ ਜਦੋਂ ਖੜਾ ਹੋ ਕੇ ਟੀਕਾ ਲਾਉਣ ਡਿਆ ਹੋਇਆ
ਜੇ ਪੁਲਿਸ ਸਖਤ ਹੋਵੇ ਜੀ, ਇਹੋ ਜਿਹੇ ਬੰਦੇ ਨਹੀਂ, ਫਿਰ ਇਹੋ ਜਿਹੇ ਬੰਦੇ ਜਿਹੜੇ ਆ ਉਹ ਹੌਸਲਾ ਨਾ ਕਰਨ ਇਹ ਚੀਜ਼ਾਂ ਦਾ। ਉਹਦੇ ਕੋਲ ਲਾਇਸੈਂਸ ਵੀ ਹੈ ਨਹੀਂ ਜੀ।
ਲਾਇਸੈਂਸ ਹੈਗਾ ਤੇਰੇ ਕੋਲ?
ਲਾਇਸੈਂਸ ਤਾਂ ਜਮ੍ਹਾਂ ਹੈ,
ਉਹ ਤੇਰੇ ਮਾਲਕ ਦਾ ਨੰਬਰ ਤਾਂ ਦੇ।
ਸਾ ਮਾਲਕ ਸੱਦ ਲਾ ਫੇ।
ਦੇਖ ਲਓ ਜੀ।
ਹੈਂ,
ਆ ਲਾ ਰਿਹਾ ਜੀ, ਚੱਕਿਆ ਜੀ, ਖਾਲੀ ਕਰਕੇ ਆਇਆ।
ਆਇਆ ਆਇਆ ਕਿੱਥੋਂ ਤੂੰ?
ਕਿੱਥੇ ਮਾਲਕ ਦਾ ਨੰਬਰ?
ਕਮੈਂਟ ਆ ਰਿਹਾ ਜੀ, ਕੋਈ ਕਾਰਵਾਈ ਨਹੀਂ ਹੋਊਗੀ ਜੀ। ਕਾਰਵਾਈ ਕਿਉਂ ਨਹੀਂ ਹੋਊਗੀ? ਆਪਾਂ ਇਹ ਵੀਡੀਓ ਉੱਪਰ ਤੱਕ ਜਾਏਗੀ, ਇਹ ਵੀਡੀਓ ਸੀਐਮ ਟੇਬਲ ਤੱਕ ਜਾਏਗੀ, ਡੀਆਈਜੀ ਟੇਬਲ ਤੱਕ ਜਾਏਗੀ, ਇੰਟੈਲੀਜੈਂਸੀ ਟੇਬਲ ਤੱਕ ਜਾਏਗੀ ਕਿ ਇਹਨਾਂ ਲੋਕਾਂ ਨੇ ਕਿੱਦਾਂ ਕਹਿਰ ਮਚਾਇਆ ਹੋਇਆ।
ਆਈ ਉਹਨੂੰ ਬੁਲਾ ਯਾਰ।
ਭਾਜੀ, ਕੋਈ ਬੰਦਾ ਥੱਲੇ ਆਇਆ ਨਾ, ਕੋਈ ਮੋਟਰਸਾਈਕਲ ਵਾਲਾ ਤੁਰਿਆ ਜਾਂਦਾ, ਕੋਈ ਸਾਈਕਲ ਵਾਲਾ, ਕੋਈ ਦੂਜਾ ਹੁੰਦਾ।
ਬੋਲ ਮਾਲਕ ਦਾ ਨੰਬਰ ਬੋਲ।
ਉਹਨੇ ਆਪਣਾ ਬਚਾਅ ਕਰ ਲਿਆ, ਕਿਹਾ ਜੀ ਭਾਜੀ ਦੂਜੇ ਪਾਸੇ ਮੋਟਰਸਾਈਕਲ ਆ ਗਿਆ ਸੀ। ਫਿਰ ਮੈਂ ਜਦੋਂ ਪੁੱਛਿਆ, ਕਹਿੰਦਾ ਮੇਰੀ ਝੋਕ ਲੱਗ ਗਈ।
ਇਹ ਭਾਜੀ ਐ ਹੁੰਦਾ ਥੱਲੇ ਆਉਣਾ ਸੀ, ਇਹਦੇ ਬਚਣਾ ਨਹੀਂ ਸੀ ਉਹ। ਇਹ ਕਿਹੜਾ ਪਿੱਛੇ ਆਉਂਦਾ ਸੀ, ਅੱਥੋਂ ਨਿਕਲਿਆ ਇਹਦੇ। ਆ ਜਗ੍ਹਾ ਗੱਡੀ ਖੜੀ ਆ, ਅਸੀਂ ਵੀ ਦੇਖਦੇ ਪਏ।
ਹਾਂ, ਜਿੱਥੇ ਇਹ ਸਾਡੀ ਗੱਡੀ ਖੜੀ। ਹਾਂਜੀ।
ਹਾਂਜੀ, ਇੱਥੇ ਗੱਡੀ ਖੜੀ ਸੀ, ਪਿੱਛੋਂ ਥੋੜੀ ਆਈ ਗੱਡੀ, ਅਸੀਂ ਤਾਂ ਦੇਖਦੇ ਪਏ ਕਿੱਥੇ ਦੀ ਜਾਂਦਾ।
ਉਹ ਇਹਦੀ ਸ਼ਕਲ ਹੀ ਦੱਸ ਰਹੀ ਆ, ਇਹ ਬੰਦਾ ਨਸ਼ੇੜੀ ਹੈ। ਇਹ ਬੰਦਾ ਕਹਿ ਰਿਹਾ ਅਣੀਂਦਾ ਅਣੀਂਦਾ ਹੈਗਾ ਤਾਂ ਤੂੰ ਸੌ ਜਾਂਦਾ।
ਸਾਨੂੰ ਪਤਾ ਇਹਨਾਂ ਸਾਰਾ।
ਆਇਆ ਮਾੜੇ ਸਿਨੇਮੇ ਮੋਰੇ ਆਓ, ਟਿੱਪਰ ਵੱਜ ਗਿਆ ਬੱਸ 'ਚ।
ਕੀ ਨਾਂ ਇਹਦਾ?
ਕੀ ਨਾ
ਹੈਲੋ, ਕੌਣ ਬੋਲਦੇ ਜੀ?
ਕਿੰਨੇ ਟਿੱਪਰ ਆ ਤੇਰੇ?
ਇੱਕ ਟਿੱਪਰ ਤੁਹਾਡਾ ਐਕਸੀਡੈਂਟ ਕੀਤਾ, ਹਾਂ ਵੀ ਉਹਦਾ ਡਰਾਈਵਰ ਦਾ ਨੰਬਰ ਦਿੱਤਾ। ਗੜਸ਼ੰਕਰ ਜੀ।
ਟੀਕਾ ਲਾਇਆ ਉਹ ਦੱਸ ਦੇ।
ਮੈਂ ਥਾਣੇਦਾਰ ਬੋਲਦਾ ਹਾਂ, ਥਾਣੇਦਾਰ ਬੋਲਦਾ ਹਾਂ ਵੀ ਟ੍ਰੈਫਿਕ ਵਾਲਾ। ਤੁਹਾਡਾ ਟਿੱਪਰ ਹੈ, ਕੀ ਨਾਂ ਡਰਾਈਵਰ ਤੇਰਾ?
ਕੀ ਨਾਮ ਬੋਲੇ ਅਲੀ?
ਪਰਮਜੀਤ ਹੈ ਇਹਦਾ ਨਾਂ ਡਰਾਈਵਰ ਦਾ।
ਕਿਹੜਾ ਪਿੰਡ ਤੁਹਾਡਾ?
ਕਰੀਮਪਰ।
ਇਹਨਾਂ ਟਿੱਪਰ ਮਾਰਿਆ ਖੜੀ ਬੱਸ ਦੇ ਵਿੱਚ, ਜਲੰਧਰ ਵਾਲੀ ਬੱਸ ਆ ਖੜੀ ਸੀਗੀ ਸਿਨੇਮਾ ਘਰ ਦੇ ਸਾਹਮਣੇ। ਹਾਂ ਵੇ ਉੱਥੇ ਟਿੱਪਰ ਮਾਰਿਆ, ਇਹਨਾਂ ਨੇ ਨਸ਼ਾ ਕੀਤਾ ਹੋਇਆ ਇਹਨਾਂ, ਟੀਕਾ ਲਾ ਕੇ, ਹਾਂ ਵੇ ਸਰੰਜ ਦੇ ਕੋਲੋਂ ਮਿਲੀ ਆ।
ਭਾਜੀ ਅੱਗੇ ਕਰ ਲਓ, ਚਲੋ ਅੱਗੇ ਕਰ ਲਓ। ਕਾਹਨੂੰ ਯਾਰ, ਕਿਹਦਾ ਨੁਕਸਾਨ ਹੋਇਆ।
ਇੱਥੇ ਪਹੁੰਚੋ ਮਿੰਟੋ ਮਿੰਟੀ। ਹਾਂ ਵੇ,
ਸੋ ਦੇਖ ਸਕਦੇ ਜੀ, ਪੁਲਿਸ ਲਗਾਤਾਰ ਆਪਣੀ ਕਾਰਵਾਈ ਕਰ ਰਹੀ ਹੈਗੀ ਆ।
ਹਾਂ ਵੇ ਜਿਹੜਾ ਤੁਹਾਡਾ ਐਕਸੀਡੈਂਟ ਹੋਇਆ ਤੇ ਕੋਈ ਹੋਰ ਬੰਦਾ ਭੇਜੋ, ਹਾਂ ਵੇ ਬੰਦਾ ਭੇਜੋ ਆਪਣਾ।
ਹੁਣ ਇਸ ਤੋਂ ਬਾਅਦ ਕੀ ਐਕਸ਼ਨ ਹੁੰਦਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਬਹੁਤ ਸਾਰੇ ਲੋਕਾਂ ਦਾ ਇਹ ਵੀ ਸਸਪੈਂਸ ਬਣਿਆ ਕਿ ਦੇਖੋ, ਇੱਕ ਵਾਰ ਨਹੀਂ, ਇਹ ਟਿੱਪਰਾਂ ਉੱਤੇ ਹਜ਼ਾਰ ਵਾਰ ਸਵਾਲ ਕੀਤਾ ਗਿਆ, ਹਜ਼ਾਰ ਵਾਰ ਸਵਾਲ ਕੀਤਾ ਗਿਆ ਕਿ ਕਿੱਡਾ ਲੋਹਾ ਲੈ ਕੇ ਇਹ ਲੋਕਾਂ ਦੀ ਜਾਨ ਦਾ ਖੌਅ ਬਣੇ ਹੋਏ ਨੇ।
ਬੈਠੀ ਹੁੰਦੀਆਂ ਭਾਜੀ।
ਔਰ ਸਭ ਤੋਂ ਵੱਡੀ ਗੱਲ ਕਿ ਉਹ ਸਥਾਨਕ ਲੋਕ ਜਾਂ ਡਰਾਈਵਰ ਇਹ ਕਹਿ ਰਹੇ ਨੇ ਕਿ ਅਸੀਂ ਇਹਨੂੰ ਆਪ ਵਿੱਚੋਂ ਕੱਢਿਆ, ਨਸ਼ਾ ਕੀਤਾ ਸੀ ਇਹਨੇ, ਇਹਨੇ ਟੀਕਾ ਲਾਇਆ ਸੀ, ਸਿਰਿੰਜ ਵੀ ਮੌਕੇ ਤੇ ਨਿਕਲੀ ਆ ਉਹਦੇ ਕੋਲੋਂ, ਉਹ ਡਿੱਗੀ ਹੋ ਸਕਦੀ ਹੈ, ਉਹਨੇ ਸਿੱਟੀ ਆ। ਉਹ ਇਹ ਲੋਕਾਂ ਨੇ ਤੁਹਾਨੂੰ ਜਿਹੜਾ ਅਸੀਂ ਜੋ ਲੋਕਾਂ ਦਾ ਬੋਲਿਆ ਤੁਹਾਨੂੰ ਦਿਖਾਇਆ, ਆਹ ਦੇਖ ਸਕਦੇ ਹੋ। ਹਲੇ ਫਿਲਹਾਲ ਸਭ ਤੋਂ ਵੱਡੀ ਰਾਹਤ ਵਾਲੀ ਗੱਲ ਇਹ ਹੈ ਕਿ ਬੱਸ 'ਚ ਸਵਾਰੀ ਕੋਈ ਨਹੀਂ ਸੀ, ਪਰ ਕੰਡਕਟਰ ਡਰਾਈਵਰ ਦੀ ਤਾਂ ਜਾਨ ਤੇ ਬਣ ਗਈ ਸੀ। ਆ ਹਲੇ ਵੀ ਬੱਸ ਜਿਹੜੀ ਆ ਪ੍ਰੋਪਰ, ਬੱਸ ਪ੍ਰੋਪਰ ਜਿਹੜੀ ਆ ਉਹ ਆਪਣੀ ਸਾਈਡ ਤੇ ਲੱਗਣ ਵਾਲੀ ਸੀ ਬੱਸ ਸਟੈਂਡ ਦੇ ਉੱਤੇ। ਸੋ ਇੱਕ ਵੱਡਾ ਸਵਾਲ ਹੈ ਕਿ ਇਹਨਾਂ ਤੇ ਨੱਥ ਕਿਉਂ ਨਹੀਂ ਪਾਈ ਜਾ ਰਹੀ? ਉਹਨਾਂ ਕੋਲ ਲਾਇਸੈਂਸ ਵੀ ਹੈ ਨਹੀਂ। ਇਹ ਦਿਨ ਰਾਤ ਲੋਕਾਂ ਤੇ ਕਹਿਰ ਬਣ ਕੇ ਘੁੰਮ ਰਹੇ ਆ, ਲਗਾਤਾਰ ਬਣੇ ਹੋਏ ਨੇ ਲੋਕਾਂ ਦੇ ਉੱਤੇ ਕਿ ਜਿਸ ਬੰਦੇ ਕੋਲ ਲਾਇਸੈਂਸ ਨਹੀਂ ਆ, ਉਹਨੂੰ ਕਿਹਨੇ ਪਰਮਿਸ਼ਨ ਦਿੱਤੀ ਆ ਗੱਡੀ ਬਿਨਾਂ ਲਾਇਸੈਂਸ ਤੋਂ ਚਲਾਉਣ ਦੀ? ਇੱਥੇ ਚਲਾਨ ਹੁੰਦੇ ਆ ਚੌਂਕ ਦੇ ਵਿੱਚ, ਇੱਥੇ ਚੌਂਕ 'ਚ ਚਲਾਨ ਹੁੰਦੇ ਆ। ਕਿਸੇ ਕੋਲ ਲਾਇਸੈਂਸ ਨਹੀਂ ਹੁੰਦਾ, ਉਹਦਾ ਚਲਾਨ ਕੀਤਾ ਜਾਂਦਾ। ਚਲਾਨ ਵੀ ਬਹੁਤ ਮਹਿੰਗੇ, ਤਾਂ ਕਿ ਲੋਕਾਂ ਨੂੰ ਅਕਲ ਆਵੇ, ਲੋਕਾਂ ਨੂੰ ਸਜ਼ਾ ਮਿਲੇ। ਲੋਕ ਫਾਈਨੈਂਸ਼ਲੀ ਉਹਨਾਂ ਨੂੰ ਸਜ਼ਾ ਮਿਲਦੀ ਹੈ ਤਾਂ ਉਹਨਾਂ ਨੂੰ ਪਤਾ ਲੱਗਦਾ ਵੀ ਮੈਂ ਗਲਤੀ ਨਹੀਂ ਕਰਨੀ। ਪਰ ਇੱਥੇ ਦੇਖ ਸਕਦੇ ਹੋ ਕਿ ਕਿਵੇਂ ਬਿਲਕੁਲ ਹੋਵੇਗੀ ਜੀ ਕਾਰਵਾਈ ਕਰਾਵਾਂਗੇ। ਇਹ ਟਿੱਪਰ ਅੰਦਰ ਜਾਊ, ਇਹ ਟਿੱਪਰ ਵਾਲਾ ਅੰਦਰ ਜਾਊ। ਕਿੱਡੀ ਸ਼ੈ ਔਰ ਕਿੱਡੀ। ਡਾਕਟਰ ਸਾਹਿਬ, ਇੱਕ ਸਿਟੀਜ਼ਨ ਹੋ ਤੁਸੀਂ, ਜਿਹੜਾ ਬੰਦਾ ਡਰਾਈਵਰ ਸੀ ਉਹ ਉੱਥੋਂ ਨਸ਼ਾ ਕਰਕੇ ਨਿਕਲਿਆ ਸਿਰਿੰਜ ਲਾ ਕੇ, ਤੇ ਲਾਇਸੈਂਸ ਵੀ ਹੈ ਨਹੀਂ ਕੋਲ।
ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਬਿਲਕੁਲ ਆਪਣੀ ਸਾਈਡ ਤੇ ਖੜੀ ਬੱਸ ਦੇ ਵਿੱਚ ਮਾਰਿਆ ਤੇ ਪ੍ਰਸ਼ਾਸਨ ਨੂੰ
ਸਖਤ।
ਇੱਥੇ ਟ੍ਰੈਫਿਕ ਹੁਣ ਰੁਕਦਾ ਨਜ਼ਰ ਆ ਰਿਹਾ। ਹਾਲਾਂਕਿ ਡਾਕਟਰ ਸਾਹਿਬ ਦੀ ਗੱਲ ਵਿੱਚੇ ਰਹਿ ਗਈ ਸੀ, ਉਹ ਥੋੜਾ ਟੈਂਪੂ ਦੇ ਪ੍ਰੋਬਲਮ ਆ ਗਈ ਸੀ। ਹਾਂਜੀ ਡਾਕਟਰ ਸਾਹਿਬ, ਕੀ ਹੋਣਾ ਚਾਹੀਦਾ?
ਪ੍ਰਸ਼ਾਸਨ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਦੇਖਣੇ ਚਾਹੀਦੇ ਹੈ ਇਹਨਾਂ ਪਿੱਛੇ ਨਸ਼ਾ ਕਿੱਥੋਂ ਲਿਆ ਕੇ ਆ ਰਿਹਾ, ਕੀ ਹੈ, ਨਸ਼ਾ ਵੇਚਦਾ ਤਾਂ ਨਹੀਂਗਾ ਇਹ ਕੀ ਹੈ।
ਇਹ ਨਸ਼ਾ ਨਹੀਂ ਵੇਚਦਾ, ਨਸ਼ਾ ਕਰਦਾ ਹੈ ਜੀ ਉਹ।
ਕਰਦਾ ਵੀ ਤੇ ਵੇਚਦਾ ਵੀ ਹੋ ਸਕਦਾ।
ਹੋ ਸਕਦਾ, ਹੋ ਸਕਦਾ ਮੇਬੀ। ਟ੍ਰੈਫਿਕ ਪ੍ਰਭਾਵਿਤ ਹੋ ਰਿਹਾ ਹੈਗਾ, ਮਾਫੀ ਚਾਹੁੰਦੇ ਆ। ਹੋਈ ਜੀ ਗੱਲ ਇਹਨਾਂ ਦੇ ਮਾਲਕਾਂ ਨਾਲ?
ਹਾਂਜੀ, ਮਾਲਕ ਨਾਲ ਹੋਈ ਜੀ। ਉਹ ਕਹਿੰਦਾ ਮੇਰਾ ਐਕਸੀਡੈਂਟ ਹੋਇਆ, ਕਹਿੰਦਾ ਮੈਂ ਹੋਰ ਬੰਦਾ ਕੋਈ ਭੇਜਦਾ।
ਤੇ ਹੁਣ ਬਹੁਤ ਸਾਰੇ ਲੋਕ ਕਮੈਂਟ ਕਰ ਰਹੇ ਜੀ ਵੀ ਇਹਨਾਂ ਤੇ ਕਾਰਵਾਈ ਨਹੀਂ ਹੋਣੀ, ਲਾਇਸੈਂਸ ਹੈ ਨਹੀਂ ਇਹਦੇ ਤੇ। ਹੁਣ ਪੁਲਿਸ ਕੀ ਆਸ਼ਵਾਸਨ ਦਿੰਦੀ? ਟ੍ਰੈਫਿਕ ਪੁਲਿਸ ਤੁਸੀਂ ਹੋ, ਮੌਕੇ ਤੇ ਤੁਸੀਂ ਹਾਜ਼ਰ ਹੋ।
ਦੇਖੋ ਜੀ, ਅਸੀਂ ਮੌਕੇ ਤੇ ਆਏ ਆ, ਸਾਡਾ ਕੰਮ ਹੈ ਰੋਡ ਕਲੀਅਰ ਕਰਾਉਣਾ। ਐਕਸੀਡੈਂਟ ਹੋਇਆ, ਜੇ ਕੋਈ ਇੰਜਰਡ ਹੋਇਆ, ਜ਼ਖਮੀ ਹੋਇਆ, ਉਹਨੂੰ ਚੱਕ ਕੇ ਹਸਪਤਾਲ ਤੇ ਜਾਣਾ।
ਜੀ।
ਬਾਕੀ ਅਸੀਂ ਥਾਣੇ ਇਨਫੋਰਮੇਸ਼ਨ ਦੇ ਦਿੱਤੀ ਹੈ, SHO ਸਾਹਿਬ ਆਉਣਗੇ ਜਾਂ ਡਿਊਟੀ ਅਫਸਰ ਆਊਗਾ, ਉਹ ਆਪਣੀ ਜੋ ਵੀ ਕਾਰਵਾਈ ਬਣਦੀ ਕਾਨੂੰਨੀ ਕਾਰਵਾਈ ਕਰਨਗੇ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਲਈ। ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜਾ ਬੱਸ ਪ੍ਰਭਾਵਿਤ ਹੋਈ ਹੈ ਤਾਂ ਵੱਡੀ ਗਿਣਤੀ ਲੋਕ ਇੱਥੇ ਇਕੱਠੇ ਹੋ ਗਏ ਆ, ਹਨਾ ਜੀ। ਆ ਲਓ ਜੀ, ਸੋ ਲਾਈਵ ਤਸਵੀਰਾਂ Punjabi worldwide news channel ਤੋਂ ਪ੍ਰਦੀਪ ਬੈਂਸ।